ਅੱਜ experiment ਕਰਦੇ ਆ। ਇਹ ਵਾਲੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੋਈ ਆ ਤੇ ਬਹੁਤ ਸਾਰੇ ਲੋਕਾਂ ਨੇ ਇਹਦੇ ਉੱਤੇ ਵੀਡੀਓ ਬਣਾਈ, ਜਿਹਦੇ ਵਿੱਚ ਕੋਕ ਦੇ ਵਿੱਚ ਐਗ ਰੱਖਣ ਨਾਲ ਉਹ ਰਬੜ ਦਾ ਬਣ ਜਾਂਦਾ ਆ। ਮੈਂ ਕਿਹਾ ਚਲੋ ਵੀ ਅੱਜ ਅਸੀਂ ਵੀ ਵਿਹਲੇ ਆ, ਵੀ ਕਿਉਂ ਨਾ ਇਹ ਟਰਾਈ ਕਰਕੇ ਦੇਖਦੇ ਆ। ਤੇ ਇਹਦੇ ਲਈ ਇਹਨਾਂ ਨੇ ਬੋਲਿਆ ਹੈ ਕਿ ਇੱਕ ਕੋਕ ਦੀ ਬੋਤਲ ਲੈਣੀ ਆ ਤੇ ਨਾਲ ਲੈਣੇ ਇੱਕ ਜਾਂ ਦੋ ਐਗ। ਤੇ ਫਿਰ ਮੈਂ ਵੀ ਕੀ ਕੀਤਾ, ਦੁਕਾਨ ਤੋਂ ਲੈ ਆਂਦੇ ਆਂਡੇ ਤੇ ਨਾਲ ਹੀ ਲਿਆਂਦੀ ਕੋਕ ਦੀ ਬੋਤਲ। ਤੇ ਜਿੱਦਾਂ ਜਿੱਦਾਂ ਵੀਡੀਓ ਦੇ ਵਿੱਚ ਦੱਸੀ ਗਿਆ, ਸੇਮ ਉਸੇ ਤਰ੍ਹਾਂ ਹੀ ਪਹਿਲਾਂ ਗਲਾਸ ਦੇ ਵਿੱਚ ਪਾਇਆ ਕੋਕ ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾ ਦਿੱਤੇ ਦੋਵੇਂ ਆਂਡੇ। ਮੈਂ ਕਿਹਾ ਕਾਫੀ ਜਣਿਆਂ ਨੇ ਇਹਦੇ ਉੱਤੇ ਵੀਡੀਓ ਬਣਾ ਕੇ ਦੇਖੀ ਆ, ਵੀ ਚਲੋ ਕਿਉਂ ਨਾ ਮੈਂ ਵੀ ਵੀਡੀਓ ਬਣਾ ਕੇ ਦੇਖਦੀ ਆ ਵੀ ਕਿ ਸੱਚੀ ਰਬੜ ਦੇ ਬਣ ਜਾਂਦੇ ਆ ਆਂਡੇ। ਉਹ ਤਾਂ ਹੁਣ ਐਂਡ ਦੇ ਵਿੱਚ ਪਤਾ ਲੱਗਣਾ ਆ ਵੀ ਕੀ ਹੋਇਆ ਆ, ਪਰ ਸੱਚ ਜਾਂ ਝੂਠ ਤੋਂ ਪਰਦਾ ਉੱਠ ਜਾਣਾ ਆ। ਤੇ ਜਿੱਦਾਂ ਜਿੱਦਾਂ ਭਾਈ ਦੱਸੀ ਗਿਆ ਵੀਡੀਓ ਦੇ ਵਿੱਚ, ਸੇਮ ਉਸੇ ਤਰ੍ਹਾਂ ਹੀ ਮੈਂ ਵੀ ਗਲਾਸ ਦੇ ਵਿੱਚ ਕੋਕ ਤੇ ਆਂਡੇ ਪਾ ਕੇ ਰੱਖ ਦਿੱਤੇ ਤੇ ਗਲਾਸ ਨੂੰ ਉੱਪਰ ਤੱਕ ਕੋਕ ਨਾਲ ਭਰਤਾ। ਤੇ ਫਿਰ ਉਹਨਾਂ ਨੇ ਬੋਲਿਆ ਕਿ 24 ਘੰਟੇ ਲਈ ਇਹਨੂੰ ਰੱਖਣਾ ਆ। ਮੈਂ ਕਿਹਾ ਚੱਲ ਉਸ ਤੋਂ ਪਹਿਲਾਂ ਇੱਕ ਘੁੱਟ ਕੋਕ ਦਾ ਭਰ ਲਈਏ, ਫਿਰ 24 ਘੰਟੇ ਲਈ ਰੱਖ ਦੇਵਾਂਗੇ। ਇੱਥੇ ਮੇਰੇ ਹੱਥ ਦੇ ਇਸ਼ਾਰੇ ਨਾਲ 24 ਘੰਟੇ ਗਲਤ ਹੋ ਗਏ। ਮੰਨਤ ਕਹਿੰਦੀ, "ਮੰਮਾ, ਸਹੀ ਕਰੋ ਪਹਿਲਾਂ ਆਪਣੇ 24 ਘੰਟੇ।" ਤੇ ਜਦੋਂ 24 ਘੰਟੇ ਰੱਖਣ ਤੋਂ ਬਾਅਦ ਫਿਰ ਅਸੀਂ ਚੁੱਕਿਆ ਗਲਾਸ ਨੂੰ। ਪਹਿਲਾਂ ਤਾਂ ਮੇਰੇ ਕਾਗਜ਼ ਦੇ ਜਿਹੜੇ 24 ਘੰਟੇ ਲਿਖੇ ਹੋਏ ਸੀਗੇ, ਉਹ ਵਿਚਾਰਿਆਂ ਨੇ ਕੋਕ ਪੀ ਲਈ, ਇਸ ਕਰਕੇ ਉਹਨਾਂ ਦਾ ਰੰਗ ਉੜ ਗਿਆ। ਤੇ ਹੁਣ ਦੇਖਦੇ ਆ ਕੀ ਹੁੰਦਾ ਆ। ਨਾਲ ਦੇ ਨਾਲ ਮੈਂ ਦੂਜੀ ਵੀਡੀਓ ਵੀ ਪਲੇ ਕੀਤੀ ਹੋਈ ਆ, ਵੀ ਪਤਾ ਲੱਗਦਾ ਰਹੂਗਾ, ਮੈਂ ਵੀ ਕਿਤੇ ਗਲਤ ਨਾ ਕਰ ਬੈਠਾਂ। ਤੇ ਭਾਈ ਨੇ ਕੀ ਕੀਤਾ, ਪਹਿਲਾਂ ਸਾਰਾ ਕੋਕ ਕਰ ਦਿੱਤਾ ਅਲੱਗ। ਮੈਂ ਕਿਹਾ ਚੱਲ ਮੈਂ ਵੀ ਕੋਕ ਅਲੱਗ ਕਰ ਦਵਾਂ ਗਲਾਸ ਦੇ ਵਿੱਚੋਂ। ਤੇ ਜਦੋਂ ਉਹਨੇ ਆਪਣੇ ਐਗ ਕੱਢੇ, ਉਹ ਐਨ ਰਬੜ ਦੇ ਜਿੱਦਾਂ ਹੁੰਦੇ ਆ ਨਾ, ਉਦਾਂ ਦੇ ਹੀ ਬਣ ਗਏ ਸੀ। ਤੇ ਜਿਹੜੇ ਮੇਰੇ ਵਾਲੇ ਸੀਗੇ, ਉਹਨਾਂ ਦਾ ਤਾਂ ਸਿਰਫ ਕਲਰ ਹੀ ਡਾਰਕ ਬਰਾਊਨ ਜਿਹਾ ਹੋਇਆ, ਕੋਕ ਦਾ ਕਲਰ ਚੜ੍ਹਿਆ ਉਹਨਾਂ ਨੂੰ। ਤੇ ਮੰਨਤ ਮੈਨੂੰ ਕਹਿੰਦੀ, "ਮੰਮਾ, ਇਹਨਾਂ ਨੂੰ ਭੰਨ ਕੇ ਦੇਖੋ, ਕੀ ਪਤਾ ਇਹਨਾਂ ਦੇ ਵਿੱਚ ਹੋਣ ਏਦਾਂ।" ਮੈਂ ਕਿਹਾ ਤੂੰ ਏਦਾਂ ਨਾ ਕਹਿ, ਇਹਨਾਂ ਨੂੰ ਭੰਨ ਕੇ ਦੇਖੋ, ਹੋਰ ਨਾ ਇਹਦੇ ਵਿੱਚੋਂ ਬੱਚਾ ਹੀ ਨਿਕਲ ਆਵੇ। ਤੇ ਉਹ ਭਾਈ ਨੇ ਚਾਰ ਆਂਡੇ ਪਾਏ ਸੀ ਗਲਾਸ ਦੇ ਵਿੱਚ ਤੇ ਚਾਰਾਂ ਦੀ ਹੀ ਰਬੜ ਦੀ ਬੋਲ ਬਣ ਗਈ ਆ। ਤੇ ਬੋਲਦਾ ਪਿਆ ਉੱਤੋਂ ਕਿ experiment ਬਿਲਕੁਲ ਸੱਚ ਆ। ਮੈਂ ਕਿਹਾ ਰੁਕ ਜਾ ਭਰਾਵਾ, ਹਲੇ ਤਾਂ ਮੈਂ ਆਪਣੇ ਵਾਲਾ ਅੰਡਾ ਕੱਟ ਕੇ ਦੇਖਣਾ ਆ, ਇਹਦੇ ਵਿੱਚੋਂ ਕੀ ਨਿਕਲਦਾ ਆ। ਐਗ ਦੇਖਣ 'ਚ ਤਾਂ ਕੋਈ ਉਮੀਦ ਨਹੀਂ ਹੈਗਾ ਕਿ ਏਦਾਂ ਦੀ ਰਬੜ ਦੀ ਬੋਲ ਬਣੀ ਹੋਣੀ ਆ ਇਹਦੀ। ਇੱਕ ਅੰਡਾ ਮੈਂ ਭੰਨ ਕੇ ਦੇਖਿਆ, ਉਹਦੇ ਵਿੱਚ ਤਾਂ ਕੁਛ ਨਹੀਂ ਨਿਕਲਿਆ, ਸਿਰਫ ਜਿਹੜਾ ਉਹਦੇ ਵਿੱਚ ਲਿਕੁਇਡ ਜਿਹਾ ਹੁੰਦਾ ਆ, ਜਿਹੜਾ ਯੈਲੋ ਪਾਰਟ ਹੁੰਦਾ ਆ, ਉਹਦਾ ਸਿਰਫ ਕਲਰ ਚੇਂਜ ਹੋਇਆ, ਹੋਰ ਕੁਛ ਨਹੀਂ ਹੋਇਆ। ਮੰਨਤ ਕਹਿੰਦੀ, "ਮੰਮਾ, ਜਿਹੜਾ ਦੂਸਰਾ ਹੈ ਉਹਨੂੰ ਵੀ ਤੁਸੀਂ ਭੰਨ ਕੇ ਦੇਖੋ, ਕੀ ਪਤਾ ਉਹਦੀ ਬਣ ਜਾਵੇ।" ਮੈਂ ਕਿਹਾ ਲਿਆ, ਤੇਰੇ ਕਹੇ ਤੇ ਇਹ ਵੀ ਦੇਖ ਲੈਂਦੇ ਆ ਵੀ ਹੁਣ ਇੰਨਾ experiment ਕੀਤਾ, 24 ਘੰਟੇ ਰੱਖੇ, ਕੋਕ ਖਰਾਬ ਕੀਤੇ, ਆਂਡੇ ਖਰਾਬ ਕੀਤੇ, ਨਾਲ ਦੇ ਨਾਲ ਟਾਈਮ ਵੀ ਖਰਾਬ ਕੀਤਾ। ਉਸ ਤੋਂ ਬਾਅਦ ਜਦੋਂ ਮੈਂ ਦੂਜਾ ਅੰਡਾ ਭੰਨਿਆ, ਉਹਦੇ ਵਿੱਚੋਂ ਵੀ ਆਹ ਦੇਖੋ ਇਹ ਨਿਕਲਿਆ। ਤੇ ਉਸ ਤੋਂ ਬਾਅਦ ਜਿਹੜੀਆਂ ਮੈਨੂੰ ਉਲਟੀਆਂ ਲੱਗੀਆਂ ਇਹਨੂੰ ਦੇਖ ਕੇ, ਉਹ ਅਲੱਗ ਗੱਲ ਆ। ਕਿੰਨਾ ਝੂਠ ਬੋਲਦੇ ਆ ਵੀਡੀਓ ਦੇ ਵਿੱਚ, ਦੇਖ ਲਓ ਵੀਡੀਓ ਚਲਾਉਣ ਦੇ ਮਾਰੇ ਕਿ ਸੱਚੀ ਦੇ ਵਿੱਚ ਰਬੜ ਦੀ ਬੋਲ ਬਣ ਗਈ ਸੀ। ਕੁਛ ਨਹੀਂ ਬਣਦਾ ਹੈਗਾ, 24 ਘੰਟੇ ਮੈਂ ਇਦਾਂ ਹੀ ਰੱਖੀ ਰੱਖਿਆ ਆ, ਤੁਹਾਡੇ ਸਾਹਮਣੇ ਹੀ ਆ ਬਿਲਕੁਲ। ਉੱਤੋਂ ਜਿਹੜਾ ਇਹਨੂੰ ਦੇਖ ਕੇ ਮਨ ਕੱਚਾ ਕੱਚਾ ਜਿਹਾ ਹੋਇਆ, ਉਹ ਅਲੱਗ। ਤੇ ਮੈਂ ਮੰਨਤ ਨੂੰ ਕਿਹਾ, ਮੈਂ ਕਿਹਾ ਜਾ ਇਹਨੂੰ ਪਹਿਲਾਂ ਸਾਰੇ ਨੂੰ ਬਾਹਰ ਸਿੱਟ ਕੇ ਆ ਜਲਦੀ ਦੇਣੀ, ਵੀ ਮੈਂ ਇੰਨਾ ਹੈਂਡ ਵਾਸ਼ ਕਰ ਲਵਾਂ। ਤੇ ਬਿਲਕੁਲ ਝੂਠ ਗੱਲ ਆ, ਕੁਛ ਨਹੀਂ ਬਣਦਾ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਕਰ ਦਿਓ ਸ਼ੇਅਰ। ਬਾਏ।